ਮੈਂ ਤਾਂ ਜਦੋਂ ਸੀਮਾ ਹੌਸਟ ਗਿਆ ਇੱਕ ਘਰ ਚ ਰੂਸਾ ਰਹਿੰਦੀ ਸੀ ਦੋ ਘਰ ਨੇ ਜੁੜੇ ਹੋਏ ਇੱਕ ਚ ਮਹਾਰਾਣੀ ਪ੍ਰੀਤਕੌਰ ਤੇ ਉਹਨਾਂ ਦਾ ਬੇਟਾ ਰਹਿੰਦਾ ਸੀ ਆਪਸੇਸਮਾ ਰਹਿੰਦਾ ਸੀ ਮਹਾਰਾਜਾ ਸਾਹਿਬ ਉਹ ਮੈਂ ਘਰ ਚ ਗਿਆ ਮੈਂ ਤਾਂ ਪਹਿਲਾਂ ਸੁਖਬਨੀ ਸਾਹਿਬ ਦਾ ਪਾਠ ਕਰਾਇਆ ਮਗਾ ਹੀ ਪਤਾ ਨਹੀਂ ਕੀ ਕੀ ਪਾਪ ਹੋਏ ਹੋਣੇ ਇੱਥੇ ਯਾਰ ਸੋਫੇ ਬਦਲੇ ਮੈਂ ਨਾ ਸੋਫਿਆਂ ਤੇ ਬੈਠ ਕੇ ਪਤਾ ਨਹੀਂ ਕਿਹੜੇ ਕਿਹੜੇ ਫੈਸਲੇ ਲਏ ਹੋਣ ਇਹਨਾਂ ਨੇ ਸੋ ਮੈਂ ਤਾਂ ਸੌ ਲੱਗੇ ਪਵਿੱਤਰ ਕਰਾ ਕੇ ਪਾਵਨ ਕਰਾ ਕੇ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਫਿਰ ਅੰਦਰ ਬੜਿਆ ਜੀ ਮੈਂ ਕਿਉਂਕਿ ਲੋਕਾਂ ਦੇ ਵਿਰੁੱਧ ਜਿਹੜੇ ਫੈਸਲੇ ਹੋਏ ਨੇ ਉਹ ਲੋਕਾਈ ਦੇ ਵਿਰੁੱਧ ਹੋਗੇ ਤੇ ਲੋਕਾਂ ਚ ਪਰਮਾਤਮਾ ਵੱਸਦਾ ਹੈ ਇਹਦਾ ਮਤਲਬ ਰੱਬ ਦੇ ਵਿਰੁੱਧ ਫੈਸਲੇ ਹੋਗੇ ਸਭ ਹੀ ਰੋਇਨਾਂ ਤੋਂ ਕੀ ਉਮੀਦ ਕਰੋਗੇ ਤੁਸੀਂ ਪੰਜਾਬ ਦੀ ਵਫਾਦਾਰੀ ਦੀ ਆਹਾ ਆ ਮੈਲਾਂ ਵਾਲੇ ਹੁਲੰਬੇ ਤੇ ਇਹਨਾਂ ਦੇ ਵੀ ਦਸਾਂ ਅੰਦਰ ਲਈ ਜਿਹੜਾ ਰਾਜ ਹੈ ਇਰਾਜ ਕਿੱਥੋਂ ਮਿਲਿਆ ਪਟਿਆਲਾ ਰਿਆਸਤੋਂ ਇਹ ਕਿੱਥੋਂ ਬਣੀ ਜਿਹੜਾ ਆਲਾ ਸਿੰਘ ਸੀ ਆਲਾ ਸਿੰਘ ਸਿੱਧੂ ਮਰਾਜ ਤੋਂ ਇਹਨਾਂ ਦਾ ਪਰਦਾਦਾ ਉਹ ਹਾਈਵੇ ਰੋਬਰਸੀ ਰਾਹਗੀਰਾਂ ਨੂੰ ਲੁੱਟ ਲੈਂਦੇ ਸੀ ਇਹੇ ਸ਼ੇਰ ਸ਼ਾ ਸੂਰੀ ਮਾਰਗ ਤੇ ਨਾ ਉਸ ਰੰਦ ਵਾਲਾ ਜਿਹੜਾ ਦਿੱਲੀ ਵਾਲਾ ਨਾਹੌਰ ਵਾਲਾ ਉੱਥੇ ਲੁੱਟਦੇ ਹੁੰਦੇ ਸੀ ਉੱਥੇ ਸਿੰਘ ਵੀ ਹੁੰਦੇ ਸੀ ਹਾਲੇ ਉਹ ਅਹਿਮਦ ਸ਼ਾਹ ਅਬਦਾਲੀ ਦੇ ਅਹਿਮਦ ਸ਼ਾਹ ਅਬਦਾਲੀ ਜਦੋਂ ਵੀ ਦਿੱਲੀ ਲੁੱਟ ਕੇ ਜਾਂਦਾ ਸੀ ਤਾਂ ਅਹਿਮਦ ਸ਼ਾਹ ਅਬਦਾਲੀ ਦੇ ਪਿਛਲੇ ਜਿਹੜੇ ਪਿੱਛੇ ਰਹਿੰਦੇ ਸੀ ਕਾਫਲੇ ਉਹਨਾਂ ਨੂੰ ਲੁੱਟ ਲੈਂਦੇ ਸੀ ਸਿੰਘ ਤਕਰੀਬਨ ਜਵਾਨ ਦਿੰਦੇ ਸੀ ਤਿੰਨ ਚਾਰ ਵਾਰੀ ਲੁੱਟਿਆ ਜਦੋਂ ਅਹਿਮਦ ਸ਼ਾਹ ਅਬਦਾਲੀ ਦਾ ਕਾਫਲਾ ਤੈਮਦ ਸ਼ਾਹ ਅਬਦਾਲੀ ਨੇ ਕਹਾ ਯਾਰ ਮੇਰਾ ਕਾਫਲਾ ਕੌਣ ਲੁੱਟ ਲੈਂਦਾ ਮੈਂ ਇਨਾਮ ਦੇਵਾਂਗਾ ਉਹਨੂੰ ਮੈਨੂੰ ਦੱਸ ਦੇ ਕੋਈ ਅੱਲਾ ਸਿੰਘ ਨੇ ਦੱਸਤਾ ਕਨਾਲ ਲੁੱਟਦੇ ਨੇ ਉਹਨੇ ਉਹ ਫੜ ਕਸ਼ੀਦ ਕਰਤੇ ਉਦਵਲੋ ਖੁਸ਼ ਹੋ ਗਿਆ ਕਹਿੰਦਾ ਇਸ ਵਫਾਦਾਰੀ ਪਿੱਛੇ ਦਸ ਕੀ ਚਾਹੀਦਾ ਉਹ ਕਹਿੰਦਾ ਜੀ ਮੇਰੀ ਸਿਹਤ ਤਾਂ ਠੀਕ ਨਹੀਂ ਮੇਰੇ ਬੇਟੇ ਨੂੰ ਪਟਿਆਲੇ ਦਾ ਰਾਜ ਦੇ ਦਿਓ ਪਟਿਆਲੇ ਦੀ रियासत ਉੱਥੋਂ ਸ਼ੁਰੂ ਹੋਈ ਆ ਬਾਬਿਓ ਅੰਦਰ ਜਾ ਕੇ ਪਤਾ ਕਰ ਲਿਓ ਮੋਤੀ ਮਹਿਲ ਚ ਅਹਿਮਦ ਸ਼ਾਹ ਬਦਾਲੀ ਦਾ ਝੰਡਾ ਹੈ ਜਿਹਨੇ ਸਭ ਤੋਂ ਵੱਧ ਨੁਕਸਾਨ ਕੀਤਾ ਹੈ ਜਿਹਦੇ ਵਾਸਤੇ ਕਹਿੰਦੇ ਹੁੰਦੇ ਸੀ ਕਿ ਖਾਦਾ ਪੀਤਾ ਲਾਹੇ ਦਾ ਬਾਕੀ ਅਹਿਮਦ ਸ਼ਾਹ ਦਾ ਲੁੱਟ ਕੇ 비ਜੋ ਖਾ ਪੀ ਲਿਆ ਉਹੀ ਆਪਣਾ ਬਾਕੀ ਲੁੱਟ ਕੇ ਲੈ ਜਾਊਗਾ ਅੱਜ ਵੀ ਉੱਥੇ ਝੰਡਾ ਲੱਗਿਆ ਹੋਇਆ ਹੈ ਅੰਦਰ ਮੋਤੀ ਮਹਿਲ ਚ ਇਹਨਾਂ ਤੋਂ ਅਮੀਰ ਕਰ ਦਿਓ ਮੈਨੂੰ ਪੁੱਛਣ ਲੱਗੇ ਪੱਤਰਕਾਰ ਕਹਿੰਦੇ ਸੀ ਨਾਮ ਲਾਵਾਂਗੇ ਉਸ ਨਾਮ ਬਾਰੇ ਤੁਸੀਂ ਕੁਝ ਵੀ ਬੋਲ ਸਕਦੇ ਹੋ ਵੀ ਉਹ ਉਹਦੇ ਬਾਰੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਕਹਿੰਦੇ ਸੁਖਵੀਰ ਬਾਦਲ ਮੈਂ ਕਹਿੰਦਾ ਪਹਾੜਾਂ ਵਾਲੇ ਸਕੂਲਾਂ ਚ ਪੜਿਆ ਹੋਇਆ ਪੰਜਾਬੀ ਪੜ੍ਹਨੀ ਆਉਂਦੀ ਨਹੀਂ ਪੰਜਾਬ ਦਾ ਵਾਰਿਸ ਬਣਨ ਨੂੰ ਫਿਰਦਾ ਕਹਿੰਦੇ ਜੀ ਕੈਪਟਨ ਮੁਰਿੰਦਰ ਮੈਂ ਕਿਹਾ ਮੁਗਲਾਂ ਵੇਲੇ ਮੁਗਲਾਂ ਨਾਲ ਸੀ ਅੰਗਰੇਜ਼ਾਂ ਵੇਲੇ ਅੰਗਰੇਜ਼ਾਂ ਨਾਲ ਸੀ ਕਾਂਗਰਸ ਵੇਲੇ ਕਾਂਗਰਸ ਨਾਲ ਸੀ ਕਾਲੀਆਂ ਵੇਲੇ ਕਾਲੀਆਂ ਨਾਲ ਸੀ ਅੱਜ ਕੱਲ ਬੀਜੇਪੀ ਨਾਲ ਨੇ ਕਿਉਂਕਿ ਬੀਜੇਪੀ ਹੈ ਕੈਨਦਰਿੰਦਰ ਮੋਦੀ ਮੈਂ ਕਿਸੇ ਵੀ ਗੱਲ ਨੂੰ ਕਿਸੇ ਵੀ ਗੱਲ ਨਾਲ ਫਿੱਟ ਕਰਕੇ ਕਿਤੇ ਵੀ ਸੁਣਾ ਸਕਦਾ ਐ ਔਰ ਨਾਲ ਗਰੰਟੀ ਦਿੰਦਾ ਵੀ ਠੀਕ ਐ ਗੱਲੇ ਕਹਿੰਦੇ ਕਿਵੇਂ ਮੈਂ ਕਿਹਾ ਜਦੋਂ ਚੰਦਰਯਾਨ ਲਾਂਚ ਕਰਨ ਗਿਆ ਉੱਥੇ ਜਾ ਕੇ ਭਾਸ਼ਣ ਦੇਣ ਲੱਗਾ ਕਹਿੰਦਾ ਇਸਰੋ ਸੇ ਮੇਰਾ ਪੁਰਾਣਾ ਨਾਤਾ ਹੈ ਮੈਂ ਵੀ ਹੈਰਾਨ ਯਾਰ ਇਸਰੋ ਇਧਰ ਅੱਠਵੇਂ ਸਾਟੇ ਕੋਈ ਨਹੀਂ ਲੱਭਦਾ ਇਸਰੋ ਕਿੱਥੋਂ ਆ ਗਈ ਇਧਰ ਕਹਿੰਦਾ ਇਸਰੋ ਸੇ ਮੇਰਾ ਪੁਰਾਣਾ ਨਾਤਾ ਹੈ ਮੈਂ ਕਹਿੰਦੀ ਕਿਵੇਂ ਕਰੂਗਾ ਨਾਤਾ ਕਿਵੇਂ ਜੋੜੂਗਾ ਕਹਿੰਦਾ ਜਦੋਂ ਮੈਂ ਦੂਜੀ ਤੀਜੀ ਕਲਾਸ ਚ ਪੜਦਾ ਹੁੰਦਾ ਸੀ پڑھائی والے پاس میں نے لے کے ہوں اس کر کے ہر ایک ٹیچر منوں آ کے کہہ تو اس رو میں بیٹھ اب اس رو میں اب اس رو میں اب رو میں رو سے ہمارا پرانا ہوتا ہے پھر کیجریوال میں کیا اس قدر واقف ہو گئی ہے میری قلم میرے کردار سے اس قدر واقف ہو گئی ہے میری قلم میرے کردار سے کہ عشق بھی لکھنا چاہتا ہوں تو انقلاب لکھا جاتا ہے ਕੈਨ ਭਗਵਾਨਤ ਮਾਨ ਮੇਰਾ ਨਾਮ ਲੇਤਾ ਹੁਣ ਮੈਂ ਆਪਦੀ ਤਾਰੀਫ ਕਿਵੇਂ ਕਰਾਂਗਾ ਪਰ ਮੈਂ ਤਾਰੀਫ ਕਰਦੀ ਹੀ ਨਹੀਂ ਮੈਂ ਕਹੇ ਵੀ ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੁਛ ਨਹੀਂ ਮੇਰੇ ਪੱਲੇ ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੁਛ ਨਹੀਂ ਮੇਰੇ ਪੱਲੇ ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ ਤਾਂ ਬੱਲੇ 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 ਸੋ ਵੀਰੋ ਸਾਰਾ ਤੁਹਾਡੀ ਰਹਿਮਤ ਹੈ ਲੋਕਾਂ ਤੋਂ ਬਿਨਾ ਕੁਝ ਨਹੀਂ ਹੋ ਸਕਦਾ ਲੋਕਾਂ ਤੋਂ ਵੱਡੇ ਬਣਨ ਦੀ ਕੋਸ਼ਿਸ਼ ਨਾ ਕਰੋ ਲੀਡਰੋ ਮੈਂ ਬਹੁਤ ਲੀਡਰਾਂ ਨੂੰ ਕਹਿੰਦਾ ਲੋਕਾਂ ਤੋਂ ਵੱਡੇ ਬਣਨ ਦੀ ਕੋਸ਼ਿਸ਼ ਨਾ ਕਰੋ ਜਿੱਦẽ ਤੁਹਾਨੂੰ ਤੁਸੀਂ ਬਹਿਮ ਪੜ ਲਿਆ ਕਿ ਮੈਂ ਲੋਕਾਂ ਤੋਂ ਵੱਡਾ ਲੋਕ ਥੱਲੇ ਲਾ ਕੇ ਮਾਰਦੇ ਆ ਲੋਕ ਜਦੋਂ ਚਾਹਣ ਬੰਦਾ ਅਰਸ਼ ਤੇ ਲੋਕ ਜਦੋਂ ਚਾਹਣ ਬੰਦਾ ਫਰਸ਼ ਤੇ ਬੜੇ ਬੜੇ ਲਾਲੇ ਜੀ ਲੋਕਾਂ ਨੇ ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਤੁਹਾਡਾ ਆਪਣਾ ਪੋਤਾ ਪੈਸੇ ਕਮਾਉਣ ਵਾਲੇ ਕੰਮ ਤਾਂ ਮੈਂ ਛੱਡੀ ਫਿਰਦਾ ਜੀ ਮੈਂ ਵੀ ਕਰੋੜਾਂ ਰੁਪਏ ਫਿਲਮਾਂ ਚ ਕਮਾ ਲੈਂਦਾ ਜੀ ਮੈਂ ਵੀ ਲਫਟਰ ਚੈਲੰਜ ਹਿੰਦੀ ਫਿਲਮਾਂ ਚ ਚਲੇ ਗਏ ਸੀਗੇ ਮੈਨੂੰ ਕੀ ਲੋੜ ਸੀ ਕਿ ਇੱਥੇ ਇਹਨਾਂ ਨਾਲ ਪੰਗਾ ਲੈਣ ਦੀ ਪਰ ਮੇਰੇ ਦਿਲ 'ਚ ਇਹ ਆਇਆ ਭਗਵਾਨਤਮਾਨਾ ਹਾਸੇ ਵੀ ਉਹਦੇ ਚੰਗੇ ਲੱਗਦੇ ਨੇ ਜਿਉਂ ਚੁੱਲ੍ਹਿਆਂ ਚ ਅੱਗ ਮੱਚਦੀ ਹੋਵੇ ਤੇਰੇ ਸਾਹਮਣੇ ਪੰਜਾਬ ਮਰੀ ਜਾਂਦਾ ਹੈ ਤੇਰੇ ਸਾਹਮਣੇ ਪੰਜਾਬ ਦਾ ਬੇੜਾ ਗਰਕ ਹੋ ਜਾਂਦਾ ਹੈ ਤੇਰੇ ਸਾਹਮਣੇ ਪੰਜਾਬ ਨੂੰ ਲੁੱਟੀ ਜਾਂਦੇ ਆ ਯਾਰ ਲੀਡਰ ਤੂੰ ਕੀ ਕਰਦਾ ਤੂੰ ਕੈਸਟਾ ਸੀੜੀਆਂ ਕੱਢ ਕੇ ਚਲਾ ਜਾਏਂਗਾ ਦੁਨੀਆ ਤੋਂ ਨਾ ਨਾ ਕਰ ਯਾਰ ਉਜੇ ਹਿੱਸਾ ਪਾ ਸਮਾਜ ਥੋੜਾ ਜਿਹਾ ਹਿੱਸਾ ਪਾ ਵਿੱਚ ਵੜ ਵਿੱਚ ਵੜ ਜੇ ਕਿ ਸੀਵਰੇਜ ਸਾਫ ਕਰਨਾ ਹੋਵੇ ਸੀਵਰੇਜ ਵਿੱਚ ਵੜਨਾ ਪੈਂਦਾ ਸੀਵਰੇਜ ਸਾਫ ਕਰਨ ਵਾਸਤੇ ਜੇ ਨਰਮੇ ਨੂੰ ਕਣਕ ਨੂੰ ਝੋਨੇ ਨੂੰ ਸੁੰਡੀ ਲੱਗ ਜੇ ਮਾਰੋ ਰੋੜੇ ਮਾਰ ਕੇ ਜਾਂ ਰੋਲਾ ਪਾ ਕੇ ਸੁੰਡੀ ਨਹੀਂ ਹਟਦੀ ਵਿੱਚ ਵੜਨਾ ਪੈਂਦਾ ਟੋਲੀ ਲੈ ਕੇ ਸਪਰੇਅ ਦੀ ਫਿਰ ਮੈਂ ਆ ਗਿਆ ਉਹ ਇੱਕ ਚਿੜੀ ਸੀ ਜੰਗਲ 'ਚ ਅੱਗ ਲੱਗੀ ਸਾਰੇ ਜਾਨਵਰ ਭੱਜਣ ਲੱਗ ਗਏ ਭਗੜੜ ਮੱਚ ਗਈ ਕੱਲੀ ਇੱਕ ਚਿੜੀ ਸੀ ਉਹ ਜਾਂਦੀ ਟੋਬੇ ਚ ਛੱਪੜ ਚ ਆਪਣੀ ਚੁੰਝ ਚ ਪਾਣੀ ਭਰ ਕੇ ਅੱਗ ਤੇ ਪਾ ਦਿੰਦੀ ਸੀ ਫੇਰ ਗਈ ਚੁੰਝ ਭਰੀ ਫੇਰ ਪਾਤਾ 15 20 ਵਾਰੀ ਚੁੰਝ ਭਰ ਕੇ ਪਾਣੀ ਪਾਇਆ ਤਾਂ ਬਾਕੀ ਜਾਨਵਰ ਹੱਸਣ ਲੱਗ ਗਏ ਮਜ਼ਾਕ ਕਰਨ ਲੱਗੇ ਚਿੜੀ ਨੂੰ ਕਹਿੰਦੇ ਚਿੜੀਏ ਗਲਤਫਹਿਮੀ ਚ ਐ ਇਹ ਜੰਗਲ ਦੀ ਅੱਗ ਐ ਇਹ ਤੇਰੀ ਚੁੰਝ ਦੇ ਪਾਣੀ ਨਾਲ ਨਹੀਂ ਬੁਝਣੀ ਚਿੜੀ ਕਹਿੰਦੀ ਮੈਨੂੰ ਪਤਾ ਹੈ ਕਿ ਮੇਰੀ ਚੁੰਝ ਦੇ ਪਾਣੀ ਨਾਲ ਅੱਗ ਨਹੀਂ ਬੁਝਣੀ ਪਰ ਜਦੋਂ ਜੰਗਲ ਦੀ ਹਿਸਟਰੀ ਲਿਖੀ ਜਾਊ ਤਾਂ ਉਦੋਂ ਤੁਹਾਡਾ ਨਾਂ ਤਮਾਸ਼ਾ ਦੇਖਣ ਵਾਲਿਆਂ ਜਿਹੜਾ ਡਰ ਕੇ ਭੱਜਣ ਵਾਲਿਆਂ 'ਚ ਲਿਖਿਆ ਜਾਊ ਮੇਰਾ ਕੱਲੀ ਦਾ ਨਾਂ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲਿਆਂ 'ਚ ਲਿਖਿਆ ਜਾਊ ਸੋ ਮੈਂ ਇਹ ਸੋਚ ਕੇ ਆ ਗਿਆ ਕੋਈ ਨਹੀਂ ਮੈਂ ਕਹਿੰਦਾ ਜੇ ਤਾਂ ਹਾਰਾਂ ਬਾਤ ਦੀ ਗੱਲ ਹੈ ਕਟੁਕਟ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲਿਆਂ ਦਾ ਨਾਂ ਲਿਖੀਏ ਤੇ ਮੇਰਾ ਨਾਂ ਤਾਂ ਆਵੇ ਤੁਸੀਂ ਐਡਾ ਵੱਡਾ ਮਾਨ ਸਤ ਕਰ ਦਿੱਤਾ ਐਡੇ ਵੱਡੇ ਅਹੁਦੇ ਦੇਤੇ ਤਾਂ ਵੀ ਉਹ ਤੁਹਾਡੇ ਵਾਸਤੇ ਹੀ ਆ ਬਸ ਹੁਣ ਉੱਡ ਲੇ ਖੇ ਲਾਤੀ ਜ਼ਿੰਦਗੀ ਕੋਈ ਕਿਸੇ ਕਿਸਮ ਦਾ ਲਾਲਚ ਨਹੀਂ ਕੋਈ ਮੈਂ ਕਿਸੇ ਖੱਡਾਂ ਚ ਹਿੱਸਾ ਨਹੀਂ ਪਾਉਣਾ ਕੋਈ ਮੈਂ ਕਿਸੇ ਬਸਾਂ ਚ ਹਿੱਸਾ ਨਹੀਂ ਪਾਉਣਾ ਕੋਈ ਮੈਂ ਟਾਬਿਆਂ ਚ ਹਿੱਸਾ ਨਹੀਂ ਪਾਉਣਾ ਹਿੱਸਾ ਜ਼ਰੂਰ ਪਾਉਣਾ ਹੈ ਪਰ 3.5 ਕਰੋੜ ਲੋਕ ਪੰਜਾਬੀ ਲੋਕਾਂ ਦੇ ਦੁੱਖ ਸੁੱਖਾਂ ਚ ਹਿੱਸਾ ਪਾਉਣਾ ਹੈ ਸਾਰੇ ਸਮਾਜ ਦੇ ਦੁੱਖ ਸੁੱਖਾਂ ਚ ਹਿੱਸਾ ਪਾਉਣਾ ਹੈ ਨਾ ਹੀ ਮੈਂ ਕਿਸੇ ਸਮਾਜ ਨੂੰ ਕੋਈ ਐ ਕਹਿਣਾ ਵੀ ਆਹ ਮੇਰਾ ਸਮਾਜ ਆ ਉਹਦਾ ਸਮਾਜ ਆ 3.5 ਕਰੋੜ ਮੇਰਾ ਹੀ ਹੈ 3.5 ਕਰੋੜ ਇਹ ਛੋਟੀ ਗੱਲ ਨਹੀਂ ਹੁੰਦੀ 3.5 ਕਰੋੜ ਲੋਕਾਂ ਦਾ ਲਾਣੇਦਾਰ ਬਣਾਤਾ ਤੁਸੀਂ ਮੈਨੂੰ ਉਦੋਂ ਫਿਰ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ ਜਦੋਂ ਜ਼ਿੰਮੇਵਾਰੀਆਂ ਵੱਧ ਜਾਣ ਫਿਰ ਬਹੁਤ ਸੰਭੜ ਸੰਭੜ ਕੇ ਚੱਲਣਾ ਪੈਂਦਾ ਰਲ ਮਿਲ ਸਈਆਂ ਪਾਣੀ ਨੂੰ ਗਈਆਂ ਰਲ ਮਿਲ ਸਈਆਂ ਪਾਣੀ ਨੂੰ ਗਈਆਂ ਕੋਈ ਕੋਈ ਮੁੜਪੀ ਭਰ ਕੇ ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ ਮਤਲਬ ਪ੍ਰਮਾਤਮਾ ਜ਼ਿੰਮੇਵਾਰੀ ਵਾਲਾ ਖੜਾ ਹਰੇਕ ਦਾ ਨਹੀਂ ਭਰਦਾ ਕੋਈ ਕੋਈ ਮੁੜਪੀ ਭਰ ਕੇ ਕਿਸੇ ਕਿਸੇ ਦੇ ਸਿਰ ਜ਼ਿੰਮੇਵਾਰੀ ਵਾਲਾ ਘੜਾ ਧਰਦਾ ਪਰਮਾਤਮਾ ਤੇ ਜਿਹਦੇ ਸਿਰ ਤੇ ਧਰ ਦਿੰਦਾ ਉਹਨੂੰ ਫਿਰ ਪੈਰ ਬੋਚ ਬੋਚ ਕੇ ਤਰਨੇ ਪੈਂਦੇ ਨੇ ਸੋ ਤੁਸੀਂ ਮੇਰੇ ਜ਼ਿੰਮੇਵਾਰੀ ਵਾਲਾ ਘੜਾ ਦਿੱਤਾ ਹੋਇਆ ਬਿਲਕੁਲ ਫਿਕਰ ਨਾ ਕਰੋ ਖਜ਼ਾਨੇ ਦਾ ਫਿਕਰ ਨਾ ਕਰੋ ਖਜ਼ਾਨਾ ਵੀ ਭਰੂੰਗਾ ਔਰ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਵੀ ਕਰੂੰਗਾ ਕਦੇ ਨਹੀਂ ਕਿਹਾ ਸਵਾਦੋ ਸਾਲ ਚ ਕਿਸ ਖਜ਼ਾਨਾ ਖਾਲੀ ਹੈ ਆਮ ਆਦਮੀ ਕਲੀਨਿਕ ਖੋਲਦੇ 829 ਡੇਢ ਕਰੋੜ ਬੰਦਾ ਉਥੋਂ ਦਵਾਈ ਲੈ ਗਿਆ ਕੌਣ ਹੈ ਡੇਢ ਕਰੋੜ ਗਰੀਬ ਦਲਿਤ ਪਰਿਵਾਰ ਜਿਹੜੇ ਸਰਕਾਰੀ ਹਸਪਤਾਲਾਂ 'ਚ ਜਾਂਦੇ ਆ ਬਸ ਉੱਥੇ ਲੈਣਾ ਚ ਲੱਗਣ ਦੀ ਲੋੜ ਨਹੀਂ ਪੈਂਦੀ ਹੁਣ ਨਾਲ ਹੀ ਘਰ ਦੇ ਖੇਪੇ ਪਾਸੇ ਸੱਜੇ ਪਾਸੇ ਕਲੀਨਿਕ ਖੁੱਲ ਗਿਆ ਸਾਰੀਆਂ ਦਵਾਈਆਂ ਫ੍ਰੀ ਸਾਰੇ ਟੈਸਟ ਫ੍ਰੀ ਡਾਕਟਰ ਸਾਹਿਬ ਸਿਹਤ ਮੰਤਰੀ ਨੇ ਮੈਂ ਇਹਨਾਂ ਨੂੰ ਬੁਲਾ ਕੇ ਕਿਹਾ ਪੰਜਾਬ ਦਾ ਤਹਿਸੀਲ ਲੈਵਲ ਦਾ ਵੀ ਜ਼ਿਲ੍ਹਾ ਲੈਵਲ ਦਾ ਸਾਰੇ ਕੋਈ ਹਸਪਤਾਲ ਇਹ ਜ ਨਹੀਂ ਹੋਣਾ ਚਾਹੀਦਾ ਜਿਹਦੇ 'ਚ ਐਕਸਰ ਮਸ਼ੀਨ ਨਾ ਹੋਵੇ ਜਿਹਦੇ 'ਚ ਕੋਈ ਸਾਰੀਆਂ ਜਿਹੜੀਆਂ ਟੈਸਟ ਕਰਨ ਵਾਲੀਆਂ ਮਸ਼ੀਨਾਂ ਨਾ ਹੋਣ ਔਰ ਇੱਕ ਹੋਰ ਗੱਲ ਐਸਐਮਓ ਤੇ ਸੀਐਮਓ ਨੂੰ ਕਾਉਂਟੇਬਲ ਬਣਾਤਾ ਕਿ ਤੁਸੀਂ ਜ਼ਿੰਮੇਵਾਰ ਹੋਵੋਗੇ ਕੋਈ ਵੀ ਦਵਾਈ ਮਰੀਜ਼ ਨੂੰ ਬਾਹਰੋਂ ਨਹੀਂ ਲਿਖੀ ਜਾਊਗੀ ਕਿ ਤੂੰ ਬਾਹਰਸਤਲ ਦੇ ਬਾਹਰੋਂ ਲੈ ਕੇ ਆ ਜੇ ਦਵਾਈ ਹੈ ਨਹੀਂ ਤਾਂ ਡਾਕਟਰ ਆਪ ਲੈ ਕੇ ਆਊਗਾ ਬਾਹਰੋਂ ਤੇ ਅਸੀਂ ਅਗਲੇ ਦਿਨ ਉਹਨੂੰ ਪੂਰੀ ਕਰ ਦਾਂਗੇ ਕਿਹੜੀ ਦਵਾਈ ਉਹਦੇ ਕੋਲੇ ਹੈ ਨਹੀਂ ਪਰ ਮਰੀਜ਼ ਨੂੰ ਬਾਹਰ ਨਹੀਂ ਭੇਜਣਾ ਸੀ ਮਰੀਜ਼ ਬਾਹਰ ਜਦ ਜਾਊਗਾ ਉਹਦੇ ਨਾਲ ਉਹ ਕਈ ਕਈ ਗੋਣਾ ਮਹਿੰਗਾ ਦਵਾਈ ਹੁੰਦੀ ਹੈ ਗਰੀਬ ਜਾਂਦੇ ਆ ਸਕੂਲਾਂ ਚ ਕੌਣ ਜਾਂਦਾ ਸਰਕਾਰੀ ਚ ਗਰੀਬ ਜਾਂਦੇ ਆ ਸੋ ਗਰੀਬਾਂ ਦੇ ਜਵਾਕ ਮੈਂ ਕਹਿੰਦਾ ਉਹਨਾਂ ਕੋਈ ਸਰਕਾਰ ਗਰੀਬੀ ਨਹੀਂ ਚੱਕ ਸਕਦੀ ਗਰੀਬੀ ਦੂਰ ਬਿਲਕੁਲ ਹੋ ਸਕਦੀ ਹੈ ਜੇ ਗਰੀਬਾਂ ਦੇ ਬੱਚਿਆਂ ਨੂੰ ਪੜਾ ਦੋਗੇ ਕੁਆਲਿਟੀ ਐਜੂਕੇਸ਼ਨ ਦੇ ਦੋ ਉਹ ਜੇਈ ਕਲੀਅਰ ਕਰਨ ਜੇਈ 8 ਈਟੀਟੀ ਕਲੀਅਰ ਕਰਕੇ ਉਹ ਟੈਟ ਕਲੀਅਰ ਕਰ ਲੈਣ ਉਹ ਆਈਐਸ ਦੇ ਪੇਪਰ ਦੇ ਦੇਣ ਡੀਸੀ ਬਣ ਐਸਐਸਪੀ ਬਣ ਉਹ ਗਰੀਬੀ ਚੱਕ ਸਕਦੇ ਆ ਹੋਰ ਕੋਈ ਨਹੀਂ ਚੱਕ ਸਕਦਾ ਸੋ ਤੁਹਾਡੇ ਨਾਲ ਸਕੂਲ ਹਸਪਤਾਲ ਬਣਨ ਲੱਗੇ ਨੌਕਰੀਆਂ ਬਣਨ ਲੱਗੀਆਂ ਪਾਣੀ ਨਹਿਰਾਂ ਦਾ ਆਉਂਦਾ ਕੱਸੀ ਦਾ ਪਾਣੀ ਆਉਂਦਾ ਨਹਿਰਾਂ ਦਾ ਪਾਣੀ ਹੁਣ ਉਹ ਕੱਸੀਆਂ ਜਿਹੜੀਆਂ ਰੁਲਗੀਆਂ ਸੀ ਅਸੀਂ ਲੱਬ ਲੱਬ ਕੇ ਪੱਕੀਆਂ ਕੀਤੀਆਂ ਤੇ ਅੱਜ ਨਹਿਰਾਂ ਦਾ ਪਾਣੀ ਜਿਹੜਾ ਨਹਿਰਾਂ ਦਾ ਪਾਣੀ ਹੈ ਉਹ ਕੱਸੀਆਂ ਜਿਹੜੀਆਂ ਨੇ ਪਹਿਲਾਂ 21% ਨਹਿਰਾਂ ਦਾ ਪਾਣੀ ਲੱਗਦਾ ਸੀਗਾ ਜਦੋਂ ਮੈਂ ਸੋਚ ਚੁੱਕੀ ਸੀ ਅੱਜ 98% ਤੇ ਹੋ ਗਿਆ ਜੀ ਤੇ ਨਾਲੇ 70% ਹੋ ਜਾਣਾ 1 ਅਕਤੂਬਰ ਤੱਕ ਜਦੋਂ ਅਕਤੂਬਰ ਤੱਕ 70% ਪਾਣੀ ਹੋ ਗਿਆ ਨਾ ਨਹਿਰਾਂ ਦਾ ਪਾਣੀ 14 ਲੱਖ ਚੋਂ 6 ਲੱਖ ਟਿਊਬਲ ਬੰਦ ਹੋ ਜਾਣਗੇ ਪੰਜਾਬ ਚ ਮੇਰੇ ਤਾਂ ਉਗਲਾਂ ਦੇ ਰੱਟੇ ਪਿਆ 6 ਲੱਖ ਟਿਊਬਲ ਬੰਦ ਹੋ ਗਏ ਤਾਂ ਮੈਂ 18000 ਕਰੋੜ ਦੀ ਸਬਸਿਡੀ ਦੇਣਾ ਬਿਜਲੀ ਬੋਰਡ ਨੂੰ ਮੁਫਤ ਬਿਜਲੀ ਦੀ 6 ਲੱਖ ਟਿਊਬਲ ਬੰਦ ਹੋ ਗਏ ਘਟੋ-ਘਟ 5 ਤੋਂ 6000 ਕਰੋੜ ਰੁਪਿਆ ਬਚ ਜਾਊਗਾ ਤੇ 500-6000 ਕਰੋੜ ਰੁਪਿਆ ਬਚੂਗਾ ਆ ਤੱਕ ਅਕਤੂਬਰ ਚ ਤਾਂ ਵੀਰੋ ਮੈਂ ਜਮ੍ਹਾਂ ਤੁਹਾਨੂੰ ਹਿਸਾਬ ਲਾ ਕੇ ਦੱਸ ਦਿੰਨਾ ਪੰਜ ਤੋਂ 6000 ਕਰੋੜ ਬਚੂਗਾ ਸਿਰਫ 5200 ਤੋਂ 5500 ਕਰੋੜ ਦੀ ਖਰਚਾ ਹੈ ਜਿਹੜੀ ਮੈਂ ਸਭ ਤੋਂ ਵੱਡੀ ਗਰੰਟੀ ਪੂਰੀ ਕਰੂੰਗਾ ਮਾਵਾ ਪੈਣਾ ਨੂੰ 1000 ਰੁਪਏ ਮਹੀਨੇ ਵਾਲੇ ਉਹਦੇ ਚ ਕਰੂੰਗਾ ਜੇ ਮੈਂ ਉਹੀ ਕਹਿਣਾ ਹੁੰਦਾ ਜੇ ਮੈਂ ਉਹੀ ਕਹਿਣਾ ਹੁੰਦਾ ਵੋਟਾਂ ਵੇਲੇ ਉਂ ਦੋ ਮਹੀਨੇ ਸ਼ੁਰੂ ਕਰ ਲੈਂਦੇ ਆਪਾਂ ਦੋ ਮਹੀਨੇ ਮਾਵਾ ਪੈਣਾ ਦੇ ਖਾਤੇ 'ਚ 1000 ਰੁਪਏ ਪਾ ਦੋ ਵੋਟਾਂ ਤੋਂ ਬਾਅਦ ਬੰਦ ਕਰ ਦਿਓ ਨਾ ਮੈਂ ਉਹ ਸਕੀਮ ਸ਼ੁਰੂ ਹੀ ਨਹੀਂ ਕਰਦਾ ਜਿਹੜੀ ਰਾਹ ਚ ਬੰਦ ਕਰਨੀ ਪੈ ਜੇ ਜਦੋਂ ਮੇਰੇ ਕੋਲੇ ਪੈਸਾ ਆ ਗਿਆ ਕਲੀਅਰ ਆ ਗਿਆ ਮੈਂ ਵੀ ਕਮਰਸ ਕੀਤੀ ਹੋਈ ਹੈ ਮੈਂ ਵੀ ਬੀ ਕਾਮ ਦਾ ਸਟੂਡੈਂਟ ਹਾਂ ਮੈਨੂੰ ਪਤਾ ਹੈ ਕਿ ਜਦੋਂ ਕੋਈ ਸਕੀਮ ਸ਼ੁਰੂ ਕਰਨੀ ਹੈ ਉਹਦੇ ਵਾਸਤੇ ਬਜਟ ਪ੍ਰੋਪਰ ਹੋਣਾ ਚਾਹੀਦਾ ਹੈ ਜਿਵੇਂ ਬਿਜਲੀ ਦੇ ਬਿੱਲ ਨੇ ਹੁਣ ਤੱਕ ਜ਼ੀਰੋ ਆਉਂਦੇ ਆ ਨਾ ਐਂ ਆਉਂਦੇ ਰਹਿਣਗੇ ਐਸੀ ਤਰ੍ਹਾਂ ਜਦੋਂ 1000 ਰੁਪਏ ਇੱਕ ਵਾਰੀ ਮਾਂ ਪੈਣ ਦਾ ਸ਼ੁਰੂ ਹੋ ਗਿਆ ਬੰਦ ਨਹੀਂ ਹੋਣੀ ਸਕੀਮ ਮੁੜ ਕੇ ਐਂ ਚੱਲੂਗੀ ਫਿਰ ਉਹਦਾ ਬਜਟ ਅਲੱਗ ਹੋਊਗਾ ਫਿਰ ਹਾਲਾਂਕਿ ਮੈਂ 5 ਸਾਲਾਂ ਚ ਵਾਦਾ ਪੂਰਾ ਕਰਨਾ ਪਰ ਮੈਂ ਪਹਿਲੀ ਕਰ ਦੂੰਗਾ ਜਦੋਂ ਭ੍ਰਿਸ਼ਟਾਚਾਰ ਖਤਮ ਕਰਤਾ ਆਪਾਂ ਭਰਨ ਲੱਗੇ ਖਜ਼ਾਨਾ ਤੇ ਆਪਾਂ ਨੂੰ ਕੀ ਮਾੜਾ ਐਕਸਾਈਜ਼ ਦੇ ਵਿੱਚ ਆਪਾਂ ਅੱਪ ਹੋ ਗਏ ਮਾਈਨਿੰਗ 'ਚ ਆਪਾਂ ਅੱਪ ਹੋ ਗਏ ਜੀਐਸਟੀ 'ਚ ਆਪਾਂ ਅੱਪ ਹੋ ਗਏ ਹੋਰ ਤਾਂ ਹੋਰ ਦੇਖੋ ਪਿੰਡਾਂ 'ਚ ਬਿਜਲੀ ਆਉਂਦੀ ਹੈ ਖੇਤਾਂ 'ਚ ਬਿਜਲੀ ਆਉਂਦੀ ਹੈ ਖੇਤਾਂ 'ਾਂ ਲਈ ਦਿਨੇ ਵੀ ਆਉਂਦੀ ਹੈ ਰਾਤ ਨੂੰ ਅਸੀਂ ਬਿਜਲੀ ਵੇਚਦੇ ਆਂ ਮੁੰਬਈ ਨੂੰ ਪੂਨੇ ਨੂੰ ਬੈਂਗਲੌਰ ਨੂੰ ਹైదరాబాద్ ਨੂੰ ਵੀਰੋ ਕੱਲ ਤੱਕ 293 ਕਰੋੜ ਰੁਪਏ ਦੀ 253 253 ਕਰੋੜ ਰੁਪਏ ਦੀ ਬਿਜਲੀ ਵੇਚ ਚੁੱਕਿਆ 1 ਮਾਰਚ ਤੋਂ ਲੈ ਕੇ 1 ਮਾਰਚ ਤੋਂ ਲੈ ਕੇ ਨਾਲੇ ਬਿਜਲੀ ਬੋਰ ਨਹੀਂ ਘਾਟੇ ਚ ਹੈਗਾ ਨਾਲੇ ਥਰਮਲ ਪਲੈਂਟ ਖਰੀਦੀ ਜਾਂਦੇ ਆ ਥਰਮਲ ਪਲੈਂਟ ਆਪਣਾ ਹੋ ਗਿਆ ਹੁਣ ਇੰਡਸਟਰੀ ਦੀ ਬਿਜਲੀ ਸਸਤੀ ਕਰੂੰਗਾ ਕਿਉਂਕਿ ਥਰਮਲ ਪਲੈਂਟ ਹੀ ਆਪਣਾ ਹੋ ਗਿਆ ਜਦੋਂ ਕੋਲੇ ਦੀ ਖਾਨ ਆਪਣੀ ਹੋ ਗਈ ਝਾਰਖੰਡ ਵਾਲੀ ਇੰਡਸਟਰੀ ਦੀ ਬਿਜਲੀ ਕਰੂੰ ਕਰੂੰਗਾ ਘਟਾਉਂਗਾ ਤਾਂ ਦੇਖੋ ਤੁਸੀਂ ਇੰਡਸਟਰੀ ਇੱਥੇ ਆਉਂਦੀ ਟਾਟਾ ਸਟੀਲ ਆ ਗਿਆ ਗ੍ਰਾਸੇਮ ਪੇਂਟ ਆ ਗਿਆ ਆ ਤੁਹਾਡੇ ਇਲਾਕੇ ਚ ਨਾ ਹਿੰਦੁਸਤਾਨ ਲੀਵਰ ਹੈ ਕਿਸਾਨ ਕੈਚਅਪ ਬਣਦੀ ਹੈ ਕਿਸਾਨ ਕੈਚਅਪ 10000 ਮੀਟ੍ਰਿਕ ਟਨ ਟਮਾਟਰ ਚਾਹੀਦਾ ਉਹਨਾਂ ਨੂੰ ਹਰ ਸਾਲ ਹੁਣ ਕਿੰਨਾ ਲੈਂਦੇ ਪੰਜਾਬ ਚੋਂ 500 ਮੀਟ੍ਰਿਕ ਟਨ 9500 ਮੀਟ੍ਰਿਕ ਟਨ ਨਾਸਿਕ ਤੋਂ ਲਿਆਉਂਦੇ ਨੇ ਫੈਕਟਰੀ ਨਾਬੇ ਹੈ ਟਮਾਟਰ ਨਾਸਿਕ ਤੋਂ ਆਉਂਦੇ ਨੇ ਮੈਂ ਕਿਹਾ ਸਾਨੂੰ ਦੱਸੋ ਕਿੰਨਾ ਪੈਦਾ ਕਰਨਾ ਸਾਡੇ ਨਾਲ ਗੱਲ ਕਰੋ ਕਹਿੰਦੇ ਜੀ ਉਹ ਵੈਰਾਈਟੀ ਪੰਜਾਬ ਚ ਪੈਦਾ ਨਹੀਂ ਕਰਦੇ ਮੈਂ ਤੇ ਮੈਂ ਪੀਏਯੂ ਵਾਲੇ ਖੇਤੀਬਾੜੀ ਯੂਨੀਵਰਸਿਟੀ ਵਾਲੇ ਪਿਛਾਏ ਸਾਇੰਟਿਸਟ ਮੈਂ ਕਹਿੰਦਾ ਜਿਹੜਾ ਟਮਾਟਰ ਕਹਿੰਦੇ ਨੇ ਪੈਦਾ ਕਰ ਉਹ ਗੱਲ ਹੋ ਗਈ ਹੁਣ 10000 ਦਾ 10000 ਆ ਨਾਬਾ ਆ ਅਮਲੋ ਪਾ 400 ਤੋਂ ਤੁਹਾਡਾ ਚੰਨੋ ਸਮਾਣਾ ਤੁਹਾਡੇ ਵਾਲਾ ਏਰੀਆ ਇੱਥੇ ਟਮਾਟਰ ਪੈਦਾ ਹੋਊਗਾ ਨਾਲੇ ਝੋਨੇ ਤੋਂ ਖੜਾ ਛੁੱਟੂਗਾ ਨਾਲੇ ਫਸਲ ਜਿਹੜੀ ਹੈ ਉਹ ਉਹ ਬੰਪਰ ਹੋਊਗੀ ਪੈਸੇ ਮਿਲਣਗੇ ਪੱਕੇ ਤੇ ਧਰਤੀ ਹੱਥਲੇ ਪਾਣੀ ਬਚੂਗਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਆਪਾ ਉਹ ਉਹ ਗੁਰੂ ਨਾਨਕ ਸਾਹਿਬ ਦਾ ਵੀ ਜਿਹੜਾ ਬਚਨ ਹੈ ਉਹਦੇ ਵੀ ਪੂਰੇ ਉਤਰਾਂਗੇ ਥੋੜੇ ਬਹੁਤ ਸੋ ਨਾਲੇ ਪੌਣ ਨਾਲੇ ਫਲੀਆਂ ਸੋ ਕੰਮ ਕਰਨਾ ਉਹ ਤਾਂ ਐ ਕਰਨਾ ਪਊਗਾ ਇਹਨਾਂ ਨੇ ਕੀ ਸਮਝ ਲਿਆ ਸੀ ਇਹ ਜਿੱਤ ਕੇ ਮਹਿਲਾਂ ਦੇ ਕੁੰਡੇ ਅੰਦਰੋਂ ਬੰਦ ਕਰ ਲੈਂਦੇ ਸੀ ਲੋਕ ਨਾ ਆ ਜਾਣ ਹੁਣ ਕਿਥੇ ਪਬਲਿਕ ਨੇੜੇ ਨਹੀਂ ਲੱਗਣ ਦੇਣੀ ਇਹਨਾਂ ਨੇ ਮਹਿਲਾਂ ਦੇ ਕੁੰਡੇ ਅੰਦਰੋਂ ਲਾ ਲੇ ਪੌਣੇ ਪੰਜ ਸਾਲਾਂ ਮਾ ਖੋਲ ਲੈਂਦੇ ਸੀ ਜੋ ਲੋਕਾਂ ਕੋਲ ਜਾਣਾ ਹੁੰਦਾ ਸੀ ਐਤ ਕੀ ਕੀ ਹੋਇਆ ਮੈਲਾਂ ਦੇ ਗੁੰਡੇ ਦਾ ਲਾ ਲੇ ਜਦੋਂ ਪੌਣੇ 5 ਸਾਲ ਮੈਂ ਖੋਲਣ ਲੱਗੇ ਉਹ ਖੁੱਲੇ ਹੀ ਨਾ ਬਥੇਰੇ ਐ ਕੀਤਾ ਕਹਿੰਦੇ ਖੁੱਲਦਾ ਕਿਉਂ ਨਹੀਂ ਉਹ ਕਹਿੰਦੇ ਜੀ ਲੋਕ ਬਾਰੋਂ ਲਾ ਗਏ ਕਹਿੰਦੇ ਹੁਣ ਤੁਸੀਂ ਰਹੋ ਇੱਥੇ ਹੀ ਬਸ ਉਹ ਬੈਠੇ ਰਹੇ ਉੱਥੇ ਬਸ ਸਬੀਰ ਇਹਨਾਂ ਨੇ ਜਿਹੜੇ ਪਹਾੜਾਂ 'ਚ ਮਹਿਲ ਪਾਏ ਹੋਏ ਨੇ ਇਹਨਾਂ ਨੇ ਜਿਹੜੇ ਪਹਾੜਾਂ 'ਚ ਹੋਟਲ ਪਾਏ ਹੋਏ ਨੇ ਉਹ ਲੋਕਾਂ ਦੇ ਖੂਨ ਨਾਲ ਨੇ ਭਾਈ ਜੀ ਉਹ ਉਹ ਸਵੀਮਿੰਗ ਪੂਲ ਜਿਹੜੇ ਨਾ ਹਰੇਕ ਕਮਰੇ ਦੇ ਪਿੱਛੇ ਪੂਲ ਹੈ ਸੁਖ ਵਿਲਾਸ ਚ ਉਹ ਪੂਲ ਚ ਪਾਣੀ ਨਹੀਂ ਹੈਗਾ ਲੋਕਾਂ ਦਾ ਖੂਨ ਹੈ ਲੋਕਾਂ ਦਾ ਲੁੱਟਿਆ ਹੋਇਆ ਲੋਕਾਂ ਨਾ ਚੂਸਿਆ ਹੋਇਆ ਖੂਨ ਹੈ ਸੁਖ ਵਿਲਾਸ ਨੂੰ 15 ਸਾਲ ਵਾਸਤੇ ਬਿਜਲੀ ਫ੍ਰੀ ਹੈ ਸੁਖ ਵਿਲਾਸ ਨੂੰ ਲਗਜ਼ਰੀ ਟੈਕਸ ਫ੍ਰੀ ਨੇ ਸੁਖ ਵਿਲਾਸ ਨੂੰ ਜੀਐਸਟੀ ਤੇ ਸਟੇਟ ਦਾ ਜੀਐਸਟੀ ਉਹਨੂੰ ਐਸਜੀਐਸਟੀ ਕਹਿੰਦੇ ਨੇ ਸਟੇਟ ਦੀ ਜੀਐਸਟੀ ਉਹ ਸਾਰੀ ਮੁਫਤ ਹੈ ਸਾਰਾ ਕੁਝ ਮੁਫਤ ਸੁਖ ਵਿਲਾਸ ਨੂੰ ਮੇਰੇ ਹੱਥ ਚ ਕਾਗਜ ਆ ਗਏ ਆਹੀ ਮੈਂ ਪੜਦਾ ਹੁਣ ਨਾ ਹੋਰ ਕਹਿੰਦਾ ਅੰਨਾ ਕੀ ਭਲੇ ਦੋ ਅੱਖਾਂ ਮੈਂ ਕਹ ਲਿਆ ਉਹ ਕਾਗਜ ਕਰਾਂ ਹੁਣ ਕੱਢ ਕੇ ਕਾਗਜ ਪੂਰੇ ਹੋ ਰਹੇ ਨੇ ਆਮ ਤੌਰ ਤੇ ਜਿਹੜੇ ਲੀਡਰ ਨੇ ਉਹ ਆਪਣੇ ਕਰ ਕਮਲਾ ਨਾਲ ਕੈਂਚੀ ਨਾਲ ਰੀਵਨ ਕੱਟ ਕੇ ਉਧਾਰਨ ਕਰਦੇ ਨੇ ਕਿਸੇ ਚੀਜ਼ ਦਾ ਮੈਂ ਸੁਖ ਵਿਲਾਸ ਨੂੰ ਢਾਉਣ ਦਾ ਢਾਉਂਦੇ ਤਾਂ ਨਹੀਂ ਹੈਗੇ ਸੜਕ ਨਹੀਂ ਢਾਉਣੀ ਹੈ ਸੁਖ ਵਿਲਾਸ ਵਾਲੇ ਸੜਕ ਤੋੜਨ ਦਾ ਜੇਸੀਬੀ ਦਾ ਕਲਚ ਛੱਡ ਕੇ ਡਗਟਨ ਕਰੂੰਗਾ ਪੈਰ ਨਾਲ। ਔਰ ਸਕੂਲ ਉੱਟੋਂ ਦੇ ਨਹੀਂ ਹੈਗੇ ਆਪਾਂ। ਉਹਨੂੰ ਪੱਕਾ ਵਿਜਿ ਵਿੱਚ ਲੈ ਕੇ ਉਹਦੇ ਸਕੂਲ ਖੋਲ ਲਾਂਗੇ। ਪਹਾੜਾਂ 'ਚ ਸਕੂਲ ਹੈ ਸਰਕਾਰੀ ਸਕੂਲ ਹੋਊਗਾ। ਪਹਿਲੇ ਪਹਿਲਾ ਸਕੂਲ ਹੋਊਗਾ ਤੇ ਨਾਲੇ ਦਾ ਨਾਰਾ ਵੀ ਬਹੁਤ ਵਧੀਆ ਬਣਾ ਲਿਆ ਮੈਂ। ਉਹ ਵੀ ਲਿਖਿਆ ਕਰਾਂਗੇ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ। ਇਹ ਫੇਰ ਆਪਾਂ ਕਰ ਦਾਂਗੇ ਉੱਥੇ। ਸਹੀ ਹੈ ਨਾ? ਤਾੜੀਆਂ ਮਾਰ ਕੇ ਦੱਸ ਦਿਓ ਸਹੀ ਹੈ ਨਾ ਗੱਲਾਂ। ਢਾਈਏ ਕਿਉਂ ਆਪਾਂ? ਅੱਪਾ ਕਿਉਂ ਟਾਈਏ ਆਪਾ ਆਪਦੇ ਵਾਸਤੇ ਵਰਤਾਂਗੇ ਇਹਨਾਂ ਨੂੰ ਜਿੰਨੀਆਂ ਇਹਨਾਂ ਨੇ ਬਣਾਈਆਂ ਤੁਹਾਡਾ ਪੈਸਾ ਲੁੱਟ ਲੁੱਟ ਕੇ ਸਾਰੀਆਂ ਜਮ ਜਾਇਦਾਦਾਂ ਇਹਨਾਂ ਤੋਂ ਖਾਊਗਾ ਹੁਣ ਇਹਨਾਂ ਨੂੰ ਪਤਾ ਲੱਗਿਆ ਵੀ ਇਹ ਤਾਂ ਯਾਰ ਬੜਾ ਕੰਮ ਖਰਾਬ ਹੋ ਗਿਆ ਦਾ ਕਰੀਏ ਕੀ ਹੁਣ ਨਾ ਮੰਨੇ ਕਿਸੇ ਵੀ ਮੈਂ ਤਾਂ ਮੈਂ ਨਹੀਂ ਮੰਨਦਾ ਉਹ ਮੈਨੂੰ ਕਹਿੰਦੇ ਐਸਬੀਐਲ ਹਰਿਆਣੇ ਵਾਲੇ ਕਹਿੰਦੇ ਮੈਂ ਕਿਹਾ ਸਾਡੇ ਕੋਲ ਹੈ ਹੀ ਨਹੀਂ ਪਾਣੀ ਕਹਿੰਦੇ ਨਹੀਂ ਐਸਬੀਐਲ ਮੈਂ ਕਿਹਾ ਨਾ ਹੈ ਨਹੀਂ ਉਹ ਖੱਟਰ ਸਾਹਿਬ ਬੈਠੇ ਹੁਣ ਤਾਂ ਚਲੋ ਸਾਬਕਾ ਹੋ ਗਏ ਬੀਜੇਪੀ ਜੇ ਵੀ ਨਹੀਂ ਪਤਾ ਲਾਦੇ ਨਾ ਕਦੋਂ ਸਾਬਕਾ ਕਰ ਦੇਣ ਤੇ ਉਸ ਖੱਟਰ ਸਾਹਿਬ ਕਹਿੰਦੇ ਜੀ ਮਾਨ ਜੋ ਮਾਨ ਸਾਹਿਬ ਮੈਂ ਨਾ ਪਾਣੀ ਹੈ ਨਹੀਂ ਬਿਲਕੁਲ ਉਹ ਮੇਰੀ ਜਿਹੜੀ ਧਰਮ ਪਤਨੀਓ ਪੇਵੇ ਦੀ ਐ ਤੇ ਪੇਵੇ ਦਾ ਪਰਿਵਾਰ ਐ ਉਹ ਤੇ ਉਹ ਡਾਕਟਰ ਗੁਰਪ੍ਰੀਤ ਕੌਰ ਜੋ ਖੱਟਰ ਮੈਨੂੰ ਕਹਿੰਦਾ ਕਹਿੰਦਾ ਮਾਨ ਸਾਹਿਬ ਮਾਨ ਜਾਈਏ ਇਹ ਨਹਿਰ ਜੋ ਹੈ ਨਾ ਇਹ ਪੇਵਾ ਹੋ ਕੇ ਵੀ ਜਾਏਗੀ ਮੈਂ ਕਿਹਾ ਖੱਟਰ ਸਾਹਿਬ ਹਰਿਆਣੇ ਦੇ ਲੋਕ ਤਾਂ ਰੀਤੀ ਰਿਵਾਜਾਂ ਦੇ ਇੰਨੇ ਪੱਕੇ ਨੇ ਵੀ ਆਪਦੀ ਕੁੜੀ ਦੇ ਘਰ ਦਾ ਪਾਣੀ ਦਾ ਗਲਾਸ ਵੀ ਨਹੀਂ ਪੀਂਦੇ ਤੁਸੀਂ ਨਹਿਰ ਮੰਗੀ ਜਾਂਦੇ ਮੈਥੋਂ ਉਹ ਕਹਿੰਦਾ ਚੱਲ ਠੀਕ ਆ ਯਾਰ ਭਾਵੇਂ ਨਾ ਦੇਈ ਪਰ ਬਾਹਰ ਜਾ ਕੇ ਪ੍ਰੈਸ 'ਚ ਨਾ ਕਹਿ ਦੇਈ ਯਾਰ ਇਹ ਗੱਲ ਕਿਤੇ ਮੈਂ ਕਿਹਾ ਆ ਜਾ ਫਿਰ ਮੈਂ ਕਿਹਾ ਸੀ ਵੀ ਇਹੀ ਕੰਮ ਕੀਤਾ ਮੈਂ ਕਿਹੜਾ ਗੈਸ ਵੈਲਡਿੰਗ ਕਰਦਾ ਸੀ ਸੋ ਪੰਜਾਬ ਦੇ ਹੱਕਾਂ ਵਾਸਤੇ ਕਦੇ ਕੋਈ ਸਮਝੌਤਾ ਨਹੀਂ ਪੰਜਾਬ ਦੇ ਵਪਾਰੀਆਂ ਨੂੰ ਬਹੁਤ ਕੀਤੀ ਕਰਤੀ ਇੰਡਸਟਰੀਅਲ ਪਾਲਿਸੀ ਮੌਕੇ ਮਿਲਣਗੇ ਆਪਣਾ ਯੂਨਿਟ ਵੱਡਾ ਕਰੋ ਆਪਣੀ ਫੈਕਟਰੀ ਵੱਡੀ ਕਰੋ ਮੈਨੂੰ ਫਾਇਦਾ ਹੈ ਜਿੰਨੀ ਫੈਕਟਰੀ ਵੱਡੀ ਹੋ ਮੈਨੂੰ ਰੈਵਨਿਊ ਆਊਗਾ ਖਜ਼ਾਨੇ 'ਚ ਲੋਕਾਂ ਨੂੰ ਵੱਧ ਲੋਕਾਂ ਨੂੰ ਕੰਮ ਮਿਲੂਗਾ ਹੋਰ ਮੈਂ ਕੀ ਚਾਹੁੰਦਾ ਜੀ ਮੇਰੇ ਤਿੰਨ ਪੁੱਤਾਂ ਨੂੰ ਪੰਜਾਬ ਦੇ ਤਿੰਨ ਪੁੱਤਾਂ ਨੂੰ ਨੌਕਰੀ ਇੱਥੇ ਮਿਲ ਜੇ ਅਸੀਂ ਕੀ ਲੈਣਾ ਕੈਨੇਡਾ ਤੋਂ ਯਾਰ ਕਿਉਂ ਜਾਈਏ ਅਸੀਂ ਕੈਨੇਡਾ ਅਮਰੀਕੇ ਇੱਥੇ ਹੀ ਸਾਡਾ ਕੈਨੇਡਾ ਅਮਰੀਕਾ ਸਾਡਾ ਗੁਰੂ ਨਾਨਕ ਸਾਹਿਬ